ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨੀ ਆ ਰੇਲਵੇ ਰਿਕਰੂਟਮੈਂਟ ਸੈੱਲ ਵਿੱਚ ਜਿਹੜੀਆਂ ਪੋਸਟਾਂ ਆਈਆਂ ਨੇ ਪੰਜ ਹਜ਼ਾਰ ਛਿਆਹਠ, ਤੇ ਉਹਦੇ ਤੇ ਆਪਾਂ ਦੱਸਾਂਗੇ ਉਹਦੇ ਵਿੱਚ ਕੀ ਕੀ ਕੁਆਲੀਫਿਕੇਸ਼ਨ ਚਾਹੀਦੀ ਹੈ, ਕੀ ਤੁਹਾਨੂੰ ਉਮਰ ਚਾਹੀਦੀ ਹੈ, ਤੇ ਉਹਦੇ ਬਾਰੇ ਅੱਜ ਗੱਲ ਕਰਾਂਗੇ ਸਾਰੀ। ਤੇ ਜੇ ਆਪਾਂ ਗੱਲ ਕਰ ਲਈਏ, ਜਿਵੇਂ ਰੇਲਵੇ ਰਿਕਰੂਟਮੈਂਟ ਸੈੱਲ ਦੇ ਵਿੱਚ ਜਿਹੜੀਆਂ ਪੰਜ ਹਜ਼ਾਰ ਛਿਆਹਠ ਪੋਸਟਾਂ ਆਈਆਂ ਨੇ, ਜਿਹਦੇ ਲਈ ਜਿਹੜੀ ਕੁਆਲੀਫਿਕੇਸ਼ਨ ਆ ਉਹ ਤੁਹਾਡੀ ਟੈਂਥ, ਪਲੱਸ ਟੂ ਤੇ ਨਾਲ ਆਈਟੀਆਈ ਦਾ ਜਿਹੜਾ ਡਿਪਲੋਮਾ ਚਾਹੀਦਾ ਵਾ। ਤੇ ਇਹ ਜਿਹੜੀ ਅਪਲਾਈ ਕਰਨ ਦੀ ਜਿਹੜੀ ਤਰੀਕ ਆ, ਉਹ ਤੇਈ ਨੌਂ ਦੋ ਹਜ਼ਾਰ ਚੌਵੀ ਤੋਂ ਸਟਾਰਟ ਹੋਈ ਹੋਈ ਆ, ਜਿਹਦੀ ਲਾਸਟ ਡੇਟ ਜਿਹੜੀ ਹੈਗੀ ਆ ਬਾਈ ਦਸ ਦੋ ਹਜ਼ਾਰ ਚੌਵੀ ਆ। ਉਦੋਂ ਤੱਕ ਤੁਸੀਂ ਇਹਨੂੰ ਫਿਲ ਕਰ ਸਕਦੇ ਹੋ। ਜਿਹੜੀ ਇਹਦੀ ਫੀਸ ਦਾ ਵੇਰਵਾ ਵਾ, ਫੀਸ ਦੇ ਵਿੱਚ ਜਿਹੜੀ ਅ, ਬਾਕੀ ਜਿਹੜੇ ਕੈਂਡੀਡੇਟ ਆ ਉਹਨਾਂ ਲਈ ਸੌ ਰੁਪਿਆ ਫੀਸ ਆ, ਤੇ ਜਿਹੜੇ ਐਸਸੀ, ਐਸਟੀ, ਪੀਡਬਲਯੂਡੀ, ਵੂਮਨ ਉਹ ਆਉਂਦੇ ਆ, ਉਹਨਾਂ ਲਈ ਜਿਹੜੀ ਫੀਸ ਬਿਲਕੁਲ ਨਿਲ ਆ, ਉਹਨਾਂ ਨੂੰ ਜ਼ਰੂਰਤ ਨਹੀਂ ਹੈਗੀ ਇਹਦੀ ਫੀਸ ਦੀ। ਤੇ ਬਾਕੀ ਆਪਾਂ ਏਜ ਦੀ ਗੱਲ ਕਰੀਏ ਤਾਂ ਜਿਹੜੀ ਘੱਟੋ ਘੱਟ ਉਮਰ ਆ ਤੁਹਾਡੀ ਪੰਦਰਾਂ ਸਾਲ ਹੋਣੀ ਚਾਹੀਦੀ ਆ, ਪੰਦਰਾਂ ਸਾਲ ਤੋਂ ਸਟਾਰਟ ਆ, ਤੇ ਮੈਕਸਿਮਮ ਜਿਹੜੀ ਏਜ ਆ ਤੁਹਾਡੀ ਵੱਧ ਤੋਂ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਚੌਵੀ ਸਾਲ ਹੋਣੀ ਚਾਹੀਦੀ ਹੈ। ਤੇ ਇਹਦੇ ਵਿੱਚ ਆਪਾਂ ਇਹ ਦੱਸ ਦਿੰਨੇ ਇੱਥੇ ਵੀ ਜੇ ਤੁਹਾਡੀ ਅਹ, ਇਹ ਤੁਹਾਡੀ ਕੈਟਾਗਰੀ ਆ ਕੋਈ ਵੀ ਐਸਸੀ, ਐਸਟੀ ਆ, ਉਸ ਹਿਸਾਬ ਨਾਲ ਤੁਹਾਡੀ ਜਿਹੜੀ ਰਿਲੈਕਸੇਸ਼ਨ ਬਣਦੀ ਆ ਉਹ ਤੁਹਾਨੂੰ ਦਿੱਤੀ ਜਾਊਗੀ। ਤੇ ਬਾਕੀ ਇਹਦੇ ਵਿੱਚ ਵੱਖਰੇ ਵੱਖਰੇ ਟ੍ਰੇਡ ਆ, ਉਹਨਾਂ ਬਾਰੇ ਵੀ ਆਪਾਂ ਜਾਣਕਾਰੀ ਦੇ ਦਿੰਨੇ ਆ। ਸਭ ਤੋਂ ਪਹਿਲਾਂ ਜਿਹੜਾ ਟ੍ਰੇਡ ਹੈਗਾ ਫਿੱਟਰ ਦਾ ਵਾ, ਉਹਦੇ ਵਿੱਚ ਪੰਦਰਾਂ ਸੌ ਪਚਾਨਵੇਂ ਜਿਹੜੀਆਂ ਪੋਸਟਾਂ ਨੇ। ਉਸ ਤੋਂ ਬਾਅਦ ਬਿਲਡਰ ਆ ਗੈਸ ਐਂਡ ਇਲੈਕਟ੍ਰਿਕ, ਉਹਦੇ ਵਿੱਚ ਜਿਹੜੀਆਂ ਪੋਸਟਾਂ ਚਾਰ ਸੌ ਨੜਿੰਨਵੇਂ ਨੇ। ਉਸ ਤੋਂ ਬਾਅਦ ਟਰਨਰ ਆ, ਉਹਦੇ ਵਿੱਚ ਉਨਾਹਠ ਪੋਸਟਾਂ ਨੇ। ਉਸ ਤੋਂ ਅੱਗੇ ਹੈਗੀ ਆ ਮਸ਼ੀਨਿਸਟ, ਉਹਦੇ ਵਿੱਚ ਛੱਤੀ ਪੋਸਟਾਂ ਨੇ।
ਅੱਗੇ ਕਾਰਪੈਂਟਰ ਦੀ ਹੈ ਜਿਹੜੀ ਪੋਸਟ, ਉਹ ਹੈਗੀਆਂ ਦੋ ਸੌ ਇਕਤਾਲੀ ਪੋਸਟਾਂ।
ਅੱਗੇ ਪੇਂਟਰ ਦੀ ਆ, ਉਹਦੇ ਵਿੱਚ ਦੋ ਸੌ ਪੈਂਤੀ ਨੇ। ਅੱਗੇ ਮਕੈਨਿਕ ਡੀਜ਼ਲ, ਉਹਦੀਆਂ ਪੋਸਟਾਂ ਜਿਹੜੀਆਂ ਦੋ ਸੌ ਇਕਹੱਤਰ ਨੇ। ਅੱਗੇ ਮਕੈਨਿਕ ਮੋਟਰ ਵਹੀਕਲ, ਉਹਦੀਆਂ ਜਿਹੜੀਆਂ ਪੋਸਟਾਂ ਚੌਵੀ ਨੇ। ਉਸ ਤੋਂ ਅੱਗੇ ਪਾਸਾ, ਉਹਦੀਆਂ ਪੋਸਟਾਂ ਦੋ ਸੌ ਸੱਠ ਨੇ। ਅੱਗੇ ਇਲੈਕਟ੍ਰੀਸ਼ੀਅਨ ਜਿਹੜੇ ਆ ਉਹ ਨੌਂ ਸੌ ਇੱਕ ਪੋਸਟ ਆ ਉਹਨਾਂ ਦੀ। ਅੱਗੇ ਮਕੈਨਿਕ ਇਲੈਕਟ੍ਰਿਕ ਪਾਵਰ ਡਰਾਈਵ, ਉਹਦੇ ਵਿੱਚ ਅਠਾਰਾਂ ਪੋਸਟਾਂ ਨੇ। ਅੱਗੇ ਇਲੈਕਟ੍ਰੋਨਿਕਸ ਮਕੈਨਿਕ, ਉਹਦੇ ਵਿੱਚ ਇੱਕ ਸੌ ਉਨਾਨਵੇਂ ਪੋਸਟਾਂ ਨੇ। ਅੱਗੇ ਵਾਇਰਮੈਨ, ਉਸ ਦੀਆਂ ਇੱਕ ਸੌ ਚਾਰ ਪੋਸਟਾਂ ਨੇ। ਅੱਗੇ mechanic refrigerator and air condition, ਉਹਦੇ ਵਿੱਚ ਦੋ ਸੌ ਨੌਂ ਪੋਸਟਾਂ ਨੇ। ਅੱਗੇ ਪਾਈਪ ਫਿੱਟਰ, ਉਹ ਇੱਕ ਸੌ ਉਨਾਨਵੇਂ ਪੋਸਟਾਂ ਨੇ, ਤੇ ਪਲੰਬਰ ਦੀਆਂ ਜਿਹੜੀਆਂ ਇੱਕ ਸੌ ਛੱਬੀ ਪੋਸਟਾਂ ਨੇ। ਅੱਗੇ ਫੋਰਜਰ ਅਤੇ ਹੀਟ ਟਰੀਟਰ, ਉਹਦੀਆਂ ਚੌਦਾਂ ਪੋਸਟਾਂ ਨੇ। ਅੱਗੇ ਡਰਾਫਟਮੈਨ ਜਿਹੜਾ ਸਿਵਲ, ਉਹਦੀਆਂ ਅਠਾਸੀ ਪੋਸਟਾਂ ਨੇ।
ਸਟੈਨੋਗ੍ਰਾਫਰ ਅੰਗਰੇਜ਼ੀ, ਉਹਦੀਆਂ ਅੱਠ ਪੋਸਟਾਂ ਨੇ। ਇਸ ਤਰ੍ਹਾਂ ਜਿਹੜੀਆਂ ਵੱਖਰੇ ਵੱਖਰੇ ਟ੍ਰੇਡ ਦੇ ਵਿੱਚ ਇਹਦੀਆਂ ਪੋਸਟਾਂ ਆਈਆਂ ਨੇ ਤੇ ਜਿਨ੍ਹਾਂ ਦੀ ਕੁੱਲ ਜਿਹੜੀ ਗਿਣਤੀ ਆ, ਉਹ ਪੰਜ ਹਜ਼ਾਰ ਛਿਆਹਠ ਬਣਦੀ ਆ। ਤੇ ਤੁਸੀਂ ਜੇ ਇਹਨਾਂ ਦਾ ਫਾਇਦਾ ਲੈਣਾ ਤਾਂ ਲੈ ਸਕਦੇ ਹੋ।
ਤੁਸੀਂ ਜਿਸ ਵੀ ਟ੍ਰੇਡ ਵਿੱਚ ਆਉਂਦੇ ਹੋ, ਉਸ ਟ੍ਰੇਡ ਵਿੱਚ ਜਿਹੜੀ ਆਪਣੀਆਂ ਪੋਸਟ ਨੂੰ ਭਰ ਸਕਦੇ ਹੋ। ਤੇ ਇਹਦੀ ਜਿਹੜੀ ਲਾਸਟ ਡੇਟ ਆ, ਉਹ ਬਾਈ ਦਸ ਦੋ ਹਜ਼ਾਰ ਚੌਵੀ ਆ। ਉਦੋਂ ਤੱਕ ਤੁਸੀਂ ਇਹਨੂੰ ਜਿਹੜਾ ਪੋਸਟਾਂ ਨੂੰ ਭਰ ਸਕਦੇ ਹੋ। ਤੇ ਮੈਂ ਜੇ ਤੁਸੀਂ ਮੋਬਾਈਲ ਫੋਨ ਤੋਂ ਫਿਲ ਕਰਨੀ ਆ ਤਾਂ ਆਪਾਂ ਇਹਦਾ ਜਿਹੜਾ ਲਿੰਕ ਆ ਡਿਸਕ੍ਰਿਪਸ਼ਨ 'ਚ ਦੇ ਦਾਂਗੇ। ਉੱਥੇ ਜਾ ਕੇ ਤੁਸੀਂ ਇਹਨੂੰ ਜਿਹੜਾ ਆਨਲਾਈਨ ਆਪਣੇ ਫੋਨ ਤੋਂ ਵੀ ਜੇ ਭਰਨਾ ਵਾ ਤਾਂ ਫੋਨ ਤੋਂ ਵੀ ਭਰ ਸਕਦੇ ਹੋ। ਉਹ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦਵਾਂਗੇ, ਤੁਸੀਂ ਉੱਥੇ ਜਾ ਕੇ ਇਹ ਸਿੱਧਾ ਇਸ ਜਾਣੀ ਕਿ ਪੋਰਟਲ ਤੇ ਨਾਲੇ ਤੇ ਆ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀਆਂ ਇਸ ਤਰ੍ਹਾਂ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਧੰਨਵਾਦ ਜੀ।